ਪੰਜਾਬ ਦੇ ਮੁਲਾਜ਼ਮ ਜਿਹੜੇ ਇਸ ਸਮੇਂ ਸੋਲਾਂ ਪਰਸੈਂਟ ਸੋਲਾਂ ਪਰਸੈਂਟ ਡੀਏ ਦੇ ਪਿੱਛੇ ਰਹਿ ਗਏ ਨੇ, ਅਠਵੰਜਾ ਪਰਸੈਂਟ ਡੀਏ ਲੈ ਰਹੇ ਨੇ, ਉਹ ਵੀ ਇਕੱਤੀ ਬਾਰਾਂ ਦੋ ਹਜ਼ਾਰ ਪੱਚੀ ਤੱਕ, ਔਰ ਆਉਣ ਵਾਲੇ ਪੰਜ ਸੱਤ ਦਿਨਾਂ ਦੇ ਵਿੱਚ ਉਹਨਾਂ ਨੂੰ ਚਾਰ ਜਾਂ ਪੰਜ ਪਰਸੈਂਟ।
ਇੱਕ ਹਜ਼ਾਰ ਰੁਪਏ ਤੇ ਪਹਿਲਾਂ ਰੱਖੇ ਹੋਏ ਸੀ, ਇਹਨਾਂ ਨੂੰ ਈਟੀਟੀ ਦੀ ਟ੍ਰੇਨਿੰਗ ਦੇ ਕੇ ਫਿਰ ਦੁਬਾਰਾ ਇਹਨਾਂ ਨੂੰ ਪੁਆਇੰਟ ਕੀਤਾ ਛੇ ਹਜ਼ਾਰ ਤੇ। ਛੇ ਹਜ਼ਾਰ ਇਹਨਾਂ ਦੀ ਜਿਹਦੀ ਦਸ ਸਾਲ ਦੀ ਸਰਵਿਸ ਹੋ ਜਾਂਦੀ ਸੀ, ਉਹਨੂੰ ਛੇ ਤੋਂ ਬਾਅਦ ਉਸ ਬੰਦੇ ਨੂੰ ਇਹਨੀ ਰੈਗੂਲਰ ਕੀਤਾ ਹੈ। ਰੈਗੂਲਰ ਕੀਤਾ ਹੈ ਪਰ ਰੈਗੂਲਰ ਵਾਲੀਆਂ ਸਹੂਲਤਾਂ ਕੋਈ ਨਹੀਂ ਹੈ ਇਹਨਾਂ ਨੂੰ। ਇਹਨਾਂ ਨੂੰ ਛੇ ਹਜ਼ਾਰ ਤੋਂ ਅਠਾਰਾਂ ਹਜ਼ਾਰ ਰੁਪਏ ਕੀਤਾ। ਜਿੰਨੇ ਸਟਾਰ ਪਾਏ ਮੁਲਾਜ਼ਮਾਂ ਨੂੰ ਗੱਫੇ ਗੱਫੇ ਕਿਹੜੇ ਹੈ? ਅਠਾਰਾਂ ਹਜ਼ਾਰ ਰੁਪਇਆ ਜਿਹੜਾ ਹੈਗਾ ਉਹ ਗੱਫਿਆਂ 'ਚ ਹੈ। ਇਹਨਾਂ ਨੂੰ ਸਰਕਾਰੀ ਸਹੂਲਤ ਕੋਈ ਨਹੀਂ ਮਿਲਦੀ ਹੈ।
GURLABH TV ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਸੋ ਅੱਜ ਮੇਰੇ ਨਾਲ ਮੌਜੂਦ ਨੇ HUSSAN CHAND MATHAN, ਜਿਹੜੇ ਰਿਟਾਇਰਡ ਮੁਲਾਜ਼ਮ ਨੇ, ਡਾਈਟ ਯੂਨੀਅਨ ਦੇ ਸਟੇਟ ਪ੍ਰਧਾਨ ਰਹੇ ਨੇ, P S M S U Punjab State Ministerial Service Union ਦੇ ਵਿੱਚ ਸੂਬਾ ਮੀਤ ਪ੍ਰਧਾਨ ਰਹੇ ਨੇ, ਔਰ ਹੁਣ ਜਿਹੜੇ ਪੈਨਸ਼ਨਰ ਐਸੋਸੀਏਸ਼ਨ ਪੰਜਾਬ P S M S U ਦੀ ਜੋ ਇੱਕ ਇਕਾਈ ਹੈ ਉਹਦੇ ਵੀ ਸੂਬਾ ਮੀਤ ਪ੍ਰਧਾਨ ਨੇ। ਸੋ ਉਹਨਾਂ ਨਾਲ ਗੱਲ ਕਰਦੇ ਹਾਂ ਸਰਕਾਰ ਦੇ ਸਿਸਟਮ ਬਾਰੇ, ਜੋ ਅੱਜ ਮਸਲਾ ਬਹੁਤ ਗਰਮ ਹੈ, ਮਹਿੰਗਾਈ ਭੱਤਾ। ਮਹਿੰਗਾਈ ਭੱਤੇ ਦੀ ਜੇ ਆਪਾਂ ਥੋੜੀ ਜੀ ਪਿੱਛੇ ਝਾਤ ਮਾਰੀਏ, ਕੇਂਦਰ ਸਰਕਾਰ ਦੇ ਨਾਲੋਂ ਪੰਜਾਬ ਦੇ ਮੁਲਾਜ਼ਮ ਜਿਹੜੇ ਇਸ ਸਮੇਂ ਸੋਲਾਂ ਪਰਸੈਂਟ ਸੋਲਾਂ ਪਰਸੈਂਟ ਡੀਏ ਦੇ ਪਿੱਛੇ ਰਹਿ ਗਏ ਨੇ। ਕੇਂਦਰ ਦੇ ਮੁਲਾਜ਼ਮ ਇਸ ਟਾਈਮ ਅਠਵੰਜਾ ਪਰਸੈਂਟ ਡੀਏ ਲੈ ਰਹੇ ਨੇ, ਉਹ ਵੀ ਇਕੱਤੀ ਬਾਰਾਂ ਦੋ ਹਜ਼ਾਰ ਪੱਚੀ ਤੱਕ, ਔਰ ਆਉਣ ਵਾਲੇ ਪੰਜ ਸੱਤ ਦਿਨਾਂ ਦੇ ਵਿੱਚ ਉਹਨਾਂ ਨੂੰ ਚਾਰ ਜਾਂ ਪੰਜ ਪਰਸੈਂਟ ਡੀਏ ਹੋਰ ਮਿਲ ਜਾਵੇਗਾ, ਜਿਸ ਦੇ ਨਾਲ ਪੰਜਾਬ ਦੇ ਮੁਲਾਜ਼ਮ ਜੋ ਇਸ ਸਮੇਂ ਬਿਆਲੀ ਪਰਸੈਂਟ ਡੀਏ ਲੈ ਰਹੇ ਹੈ ਉਹ ਵੀਹ ਜਾਂ ਇੱਕੀ ਪਰਸੈਂਟ ਡੀਏ ਤੇ ਪਿੱਛੇ ਰਹਿ ਜਾਣਗੇ। ਕੀ ਕਾਰਨ ਬਣੇ ਆ? ਕਿ ਸਰਕਾਰ ਦੀਆਂ ਉਹ ਨੇ, ਮੌਜੂਦਾ ਸਰਕਾਰ ਦੀਆਂ ਕਮਜ਼ੋਰੀਆਂ ਨੇ, ਜੋ ਸਰਕਾਰ ਹਰ ਸਮੇਂ ਇਹ ਕਹਿੰਦੀ ਹੈ, ਮੁੱਖ ਮੰਤਰੀ ਜੀ ਇਹ ਕਹਿੰਦੇ ਨੇ ਵੀ ਸਰਕਾਰ ਦਾ ਖਜ਼ਾਨਾ ਬਿਲਕੁਲ ਵੀ ਖਾਲੀ ਨਹੀਂ ਹੈ। ਸੋ ਮੁਲਾਜ਼ਮਾਂ ਨੂੰ ਡੀਏ ਦੋ ਹਜ਼ਾਰ ਪੱਚੀ ਦੇ ਵਿੱਚ ਨਹੀਂ ਮਿਲਿਆ, ਔਰ ਇਹ ਵੀ ਕਹਿ ਸਕਦੇ ਆ ਵੀ ਇਹ ਸ਼ਾਇਦ ਜਦੋਂ ਦੀ ਇਹ ਪ੍ਰਣਾਲੀ ਚੱਲੀ ਹੈ ਡੀਏ ਦੇਣ ਦੀ, ਉਹਦੇ 'ਚ ਪਹਿਲੀ ਵਾਰ ਹੋਇਆ ਹੋਵੇ ਕਿ ਪੰਜਾਬ ਦੇ ਮੁਲਾਜ਼ਮਾਂ ਨੂੰ ਡੀਏ ਨਾ ਮਿਲਿਆ ਹੋਵੇ। ਸੋ ਆਓ ਗੱਲ ਕਰਦੇ ਹਾਂ ਸੂਬਾ ਮੀਤ ਪ੍ਰਧਾਨ ਹੁਸਨ ਚੰਦ ਜੀ ਮਠਾਨ ਰਿਟਾਇਰਡ, ਬਈ ਡੀਏ ਦੇ ਮਸਲੇ ਦੇ ਵਿੱਚ ਉਹ ਕੀ ਕਹਿਣਾ ਚਾਹੁੰਦੇ ਹਨ। ਹਾਂਜੀ ਪ੍ਰਧਾਨ ਜੀ।
ਸਭ ਤੋਂ ਪਹਿਲਾਂ GURLABH TV ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਮੈਨੂੰ ਇਹ ਮੌਕਾ ਦਿੱਤਾ। ਪੰਜਾਬ ਸਰਕਾਰ ਜਦੋਂ ਦੀ ਇਹ ਬਣੀ ਹੈ, ਉਹ ਤੋਂ ਪਹਿਲਾਂ ਮੁਲਾਜ਼ਮ, ਰਿਟਾਇਰੀ ਬੰਦੇ ਪਹਿਲੀਆਂ ਸਰਕਾਰਾਂ ਤੋਂ ਜੇ ਮਾੜੇ ਮੋਟੇ ਤੰਗ ਸੀ ਤਾਂ ਉਹਨਾਂ ਨੇ ਇਹ ਸਰਕਾਰ ਨੂੰ ਲਿਆਉਣ ਵਿੱਚ ਸੌ ਪਰਸੈਂਟ ਯੋਗਦਾਨ ਜਿਹੜਾ ਹੈਗਾ ਮੁਲਾਜ਼ਮਾਂ ਦਾ ਤੇ ਰਿਟਾਇਰੀ ਬੰਦਿਆਂ ਦਾ ਹੈ। ਵੀ ਸਰਕਾਰ ਆਸ ਸੀ, ਕਿਉਂਕਿ ਇਹ ਸਰਕਾਰ ਜਿਹੜੀ ਹੈਗੀ ਹੈ ਇਹ ਧਰਨਿਆਂ ਚੋਂ ਨਿਕਲੀ। ਜਿੰਨੇ ਧਰਨੇ ਮੁਜ਼ਾਹਰੇ ਹੁੰਦੇ ਸੀ ਉਹਨਾਂ ਵਿੱਚ ਉਹਨਾਂ ਦੀਆਂ ਫੋਟੋਆਂ ਜਾ ਕੇ ਦੇਖ ਲਓ, ਚਾਹੇ ਹਰਪਾਲ ਚੀਮਾ, ਚਾਹੇ ਭਗਵੰਤ ਮਾਨ ਸੀ ਜਾਂ ਹੋਰ ਵੀ ਜਿਹੜੇ ਪੰਜਾਬ ਲੈਵਲ ਦੇ ਇਹਨਾਂ ਦੇ ਲੀਡਰ ਹੈ, ਇਹਨਾਂ ਨੇ ਮੁਲਾਜ਼ਮਾਂ ਨਾਲ ਵਾਅਦਾ ਕੀਤਾ ਸੀ ਵੀ ਸਭ ਤੋਂ ਪਹਿਲਾਂ ਪੇ ਕਮਿਸ਼ਨ ਦੀਆਂ ਜਿਹੜੀਆਂ ਤਰੁੱਟੀਆਂ ਰਹਿੰਦੀਆਂ ਹੈ ਦੋ ਹਜ਼ਾਰ ਸੋਲਾਂ ਤੋਂ, ਇੱਕ ਇੱਕ ਸੋਲਾਂ ਤੋਂ, ਉਹਨਾਂ ਨੂੰ ਅਸੀਂ ਲਾਗੂ ਕਰਾਂਗੇ।
ਹਾਂ ਜੀ ਪ੍ਰਧਾਨ ਜੀ, ਮੈਂ ਇੱਕ ਗੱਲ ਮੈਂ ਯਾਦ ਕਰਵਾ ਦੇਵਾਂ, ਸ਼ਾਇਦ ਸਰਕਾਰ ਦੇ ਭਗਵੰਤ ਮਾਨ ਜੀ ਮੁੱਖ ਮੰਤਰੀ, ਉਹਨਾਂ ਵੱਲੋਂ ਕਿਹਾ ਗਿਆ ਸੀਗਾ ਜਦੋਂ ਸਰਕਾਰ ਹੋਂਦ ਦੇ ਵਿੱਚ ਆਈ ਹੈ ਵੀ ਸਾਨੂੰ ਪਚਾਸੀ ਪਰਸੈਂਟ ਮੁਲਾਜ਼ਮਾਂ ਨੇ ਵੋਟ ਪਾਈ ਹੈ। ਇਹ ਤੁਹਾਡੀ ਬਿਲਕੁਲ ਗੱਲ ਜਿਹੜੀ ਮੁਲਾਜ਼ਮਾਂ ਨੇ ਵੱਧ ਵੋਟ, ਜੋ ਆਮ ਬੰਦਾ ਉਹਨਾਂ ਨੇ ਵੱਧ ਵੋਟ ਸਰਕਾਰ ਨੂੰ ਪਾਈ ਸੀਗੀ, ਪਰ ਹੁਣ ਉਹ ਮੇਰੇ ਖਿਆਲ 'ਚ ਮੁਲਾਜ਼ਮ ਇਸ ਸਮੇਂ ਸਭ ਤੋਂ ਵੱਧ ਦੁਖੀ ਲੱਗਦੇ। ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ?
ਬਿਲਕੁਲ ਗੱਲ ਸਹੀ ਹੈ। ਜੇ ਮੁਲਾਜ਼ਮ ਸਰਕਾਰ ਲਿਆ ਸਕਦੇ ਹੈ ਤਾਂ ਸਰਕਾਰ ਭੇਜਣ 'ਚ ਵੀ ਸੌ ਪਰਸੈਂਟ ਯੋਗਦਾਨ ਜਿਹੜਾ ਹੈ ਮੁਲਾਜ਼ਮਾਂ ਦਾ ਹੋਊਗਾ ਵੀ ਔਰ ਹੈਗਾ ਵੀ, ਕਿਉਂਕਿ ਸੰਨ ਪੱਚੀ ਜਿਹੜਾ ਲੱਗਿਆ ਹੈ ਡੀਏ ਸਿਰਫ ਸਰਕਾਰ, ਸੈਂਟਰ ਸਰਕਾਰ ਇੱਕ ਜਨਵਰੀ ਤੇ ਜੁਲਾਈ ਵਿੱਚ ਦੋ ਕਿਸ਼ਤਾਂ ਮਹਿੰਗਾਈ ਦੀ ਦਰ ਦੇ ਨਾਲ ਸਾਲ 'ਚ ਦੋ ਵਾਰੀ ਵੱਧਦੀਆਂ ਹੈ। ਜਿੰਨੀ ਮਹਿੰਗਾਈ ਵੱਧਦੀ ਹੈ ਉਨਾ ਜਿਹੜਾ ਇਹਨਾਂ ਦਾ ਸੂਚਕ ਅੰਕ ਹੈਗਾ ਉਹਦੇ ਹਿਸਾਬ ਨਾਲ ਦੋ ਪਰਸੈਂਟ, ਤਿੰਨ ਪਰਸੈਂਟ, ਚਾਰ, ਪੰਜ ਪਹਿਲੀਆਂ ਸਰਕਾਰਾਂ ਨੇ ਵੀ ਦਿੱਤਾ, ਪਰ ਇਹ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਸੋਲਾਂ ਪਰਸੈਂਟ ਮੁਲਾਜ਼ਮਾਂ ਦਾ ਡੀਏ ਹੁਣ ਤੱਕ ਨਹੀਂ ਦਿੱਤਾ। ਜਿਹੜਾ ਪਿਛਲਾ ਵੀ ਏਰੀਆ ਹੈਗਾ ਉਹ ਲਗਭਗ ਮੈਨੂੰ ਉਮੀਦ ਹੈ ਬਈ ਇਹਨਾਂ ਦੇ ਟਾਈਮ 'ਚ ਤਾਂ ਬਿਲਕੁਲ ਨਹੀਂ ਦਿੱਤਾ ਜੀ।
ਸ਼ਾਇਦ ਇਹ ਪ੍ਰਧਾਨ ਜੀ ਵੀ ਸੱਤਰ ਸਾਲ 'ਚ ਪਹਿਲੀ ਵਾਰੀ ਨਹੀਂ ਹੋਇਆ ਵੀ ਇੱਕ ਸਾਲ ਜਿਹੜਾ ਡੀਏ ਤੋਂ ਬਗੈਰ ਖਾਲੀ ਲੰਘ ਗਿਆ ਵੀ, ਨਹੀਂ ਤਾਂ ਸਰਕਾਰ ਜਿਹੜੀ ਵੀ ਆਉਂਦੀ ਆ ਉਹ ਸਾਲ ਦੇ ਵਿੱਚ ਇੱਕ ਜਾਂ ਦੋ ਡੀਏ ਦੀਆਂ ਦੋ ਦੇਣੀਆਂ ਆਉਂਦੀਆਂ, ਵੈਸੇ ਇੱਕ ਕਿਸ਼ਤ ਤਾਂ ਸਰਕਾਰ ਜ਼ਰੂਰ ਦਿੰਦੀ ਰਹੀ ਹੈ।
ਬਿਲਕੁਲ ਗੱਲ ਸਹੀ,
ਇਹ ਮੈਨੂੰ ਲੱਗਦਾ ਵੀ ਪਹਿਲੀ ਵਾਰ ਨਹੀਂ ਹੋਇਆ ਪ੍ਰਧਾਨ ਜੀ ਸੱਤਰ ਸਾਲ ਦੇ ਵਿੱਚ।
ਬਿਲਕੁਲ ਜੀ, ਸੱਤਰ ਸਾਲ 'ਚ ਪਹਿਲੀ ਵਾਰੀ ਹੋਇਆ ਬਈ ਸੰਨ ਪੱਚੀ ਜਿਹੜਾ ਹੈਗਾ ਮੁਲਾਜ਼ਮਾਂ ਨੂੰ ਕੁਛ ਵੀ ਨਹੀਂ ਦਿੱਤਾ। ਜੋ ਪੇ ਕਮਿਸ਼ਨ ਪਹਿਲਾਂ ਸੀ ਉਹਦੇ 'ਚ ਵੀ ਸੈਂਤੀ ਭੱਤੇ ਜਿਹੜੇ ਹੈਗੇ ਆ ਉਹ ਮੁਲਾਜ਼ਮਾਂ ਦੇ ਕੱਟੇ ਗਏ। ਇਹਨਾਂ ਨੇ ਵਾਅਦਾ ਕੀਤਾ ਸੀ ਵੀ ਪਹਿਲੀ ਕੈਬਨਿਟ ਵਿੱਚ ਅਸੀਂ ਜਿਹੜੀ ਇਹ ਤਰੁੱਟੀਆਂ ਰਹਿਣੀਆਂ ਉਹ ਵੀ ਲਾਗੂ ਕਰਾਂਗੇ ਤੇ ਜੋ ਮੁਲਾਜ਼ਮਾਂ ਨੂੰ ਅਸੀਂ ਦੇਣਾ। ਇੱਕ ਗੱਲ ਮੈਂ ਇਹ ਤੋਂ ਵੱਖੋ ਕੇ ਕਹਿਣਾ ਵੀ ਜਿਹੜੇ ਮੁਲਾਜ਼ਮ ਦਸ ਦਸ ਸਾਲ ਛੇ ਹਜ਼ਾਰ ਰੁਪਏ 'ਤੇ ਕੰਮ ਕੀਤਾ, ਬੜੀਆਂ ਇਸ਼ਤਿਹਾਰ ਵੰਡੇ, ਅਸੀਂ ਤਨਖਾਹਾਂ ਤਿੰਨ ਗੁਣਾ ਕਰਤੀਆਂ। ਤਿੰਨ ਗੁਣਾ ਦਾ ਮਤਲਬ ਹੈ ਛੇ ਵਾਲੇ ਨੂੰ ਅਠਾਰਾਂ ਹਜ਼ਾਰ ਮਿਲਦਾ। ਮੈਂ ਕਹਿੰਦਾ ਵੀ ਇਹਦੇ ਨਾਲੋਂ ਜਿਹੜੇ ਪੈਨਸ਼ਨ ਹੈਗੇ ਆ ਉਹ ਵੱਧ ਤਨਖਾਹ ਵੀ ਲੈ, ਪੈਨਸ਼ਨਾਂ ਵੀ ਲੈਂਦੇ ਆ, ਤੇ ਉਹਨਾਂ ਨਾਲ ਜੋ ਧੱਕਾ ਹੋਇਆ, ਰੈਗੂਲਰ ਕਰਤੇ ਜੀ, ਪੱਕੇ ਕਰਤੇ। ਮੈਂ ਕਹਿੰਦਾ ਪੱਕੇ ਨਹੀਂ ਕੀਤੇ, ਉਹ ਕੱਚਿਆਂ ਤੋਂ ਵੀ ਭੈੜੇ ਹੈ। ਇਹ ਸਰਕਾਰ ਨੇ ਕਿੱਥੋਂ ਇਹੋ ਜਿਹੇ ਕਾਨੂੰਨ ਕੱਢ ਕੇ ਲਿਆਂਦੇ ਆ ਜਿਹੜੇ ਮੁਲਾਜ਼ਮਾਂ ਤੇ ਲਾਗੂ ਕੀਤੇ ਆ? ਜਾਂ ਤੁਸੀਂ ਇਹ ਸੋਚ ਲਓ ਵੀ ਸੈਂਟਰ ਜਿਹੜਾ ਤਨਖਾਹ ਕਮਿਸ਼ਨ ਨਵਾਂ ਬਿਠਾਉਣ ਵਾਸਤੇ ਸ਼ਾਇਦ ਦੋ ਚਾਰ ਦਸ ਦਿਨ 'ਚ ਜਾਂ ਐਸੇ ਮਹੀਨੇ 'ਚ ਮਤਲਬ ਜਿਹੜਾ ਹੈਗਾ ਇਹ ਕਮਿਸ਼ਨ ਸੱਤਵਾਂ ਬਿਠਾਊਗੇ। ਪਰ ਸਰਕਾਰ ਜਿਹੜੀ ਹੈਗੀ ਹੈ ਪੰਜਾਬ ਦੀ, ਇਨੀ ਸੱਤਵਾਂ ਤੇ ਇੱਕ ਪਾਸੇ, ਇਨੀ ਛੇਵਾਂ ਵੀ ਪੂਰਾ ਲਾਗੂ ਨਹੀਂ ਕੀਤਾ ਤੇ ਮੁਲਾਜ਼ਮਾਂ ਨਾਲ ਜੋ ਧੱਕਾ ਕੀਤਾ ਹੈ, ਇਹਦਾ ਜਿਹੜਾ ਮੂੰਹ ਤੋੜ ਜਵਾਬ ਹੈਗਾ ਉਹ ਮੁਲਾਜ਼ਮ ਦੇਣ ਵਾਸਤੇ ਤਿਆਰ ਹੈ। ਜੋ ਨੀਤੀ ਪੰਜਾਬ ਸਟੇਟ ਮਸ਼ੀਨਰੀ ਸਰਵਿਸ ਜਿਹਦੇ ਵੱਲੋਂ ਬਣੀ ਹੈ, ਜਿਹਦੇ ਗੁਰਨਾਮ ਸਿੰਘ ਵਿਰਕ ਪ੍ਰਧਾਨ ਨੇ, ਮੈਂ ਉਹਨਾਂ ਦਾ ਰਾਬਤਾ ਮੇਰਾ ਹੈਗਾ ਹੈ, ਉਹਨਾਂ ਨੇ ਦੱਸਿਆ ਹੈ ਵੀ ਜਿਹੜਾ ਇਹ ਸੰਘਰਸ਼ ਹੈਗਾ ਉਹ ਸਰਕਾਰ ਦੇ ਖਿਲਾਫ ਕੁਛ ਦਿਨਾਂ 'ਚ, ਇਸ ਮਹੀਨੇ 'ਚ ਜਾਂ ਅਗਲੇ ਮਹੀਨੇ ਉਹ ਸ਼ੁਰੂ ਕਰਨਗੇ, ਜਿਹਦੇ 'ਚ ਮੌਜੂਦਾ ਮੁਲਾਜ਼ਮ, ਪੰਜਾਬ ਸਟੇਟ ਮਸ਼ੀਨ ਸਰਵਿਸ ਯੂਨੀਅਨ ਦੇ ਤੇ ਪੁਰਾਣੀ ਪੈਨਸ਼ਨ ਜਿਹੜੇ ਹੈਗੇ ਆ ਪੈਨਸ਼ਨਰ ਵੀ ਇਕੱਠਾ ਰਲ ਕੇ ਸੰਘਰਸ਼ ਲੜਨਗੇ ਸਰਕਾਰ ਦੇ ਖਿਲਾਫ, ਤਾਂ ਜੋ ਆਉਣ ਵਾਲੇ ਸਮੇਂ 'ਚ ਇਸ ਸਰਕਾਰ ਨੂੰ ਇਹ ਵੀ ਇਹਨਾਂ ਨੂੰ ਵੀ ਪਤਾ ਸਰਕਾਰ ਨੂੰ ਵੀ ਅਸੀਂ ਆਉਣਾ ਤਾਂ ਹੈ ਨਹੀਂ, ਮੁਲਾਜ਼ਮਾਂ ਨੂੰ ਜਿੰਨਾ ਤੰਗ ਕਰੂੰਗੇ ਜਾਂ ਪਿਛਲੀਆਂ ਸਰਕਾਰਾਂ ਨੇ ਤੰਗ ਕੀਤਾ ਹੈ, ਉਹਨਾਂ ਨੂੰ ਰਿਜ਼ਲਟ ਮਿਲ ਗਿਆ ਸੀ, ਇਹਨਾਂ ਦੀ ਸਰਕਾਰ ਬਣ ਗਈ। ਇਹ ਸਰਕਾਰ ਜਿਹੜੀ ਹੈਗੀ ਆ, ਇਹ ਮੁਲਾਜ਼ਮ ਦੋਖੀ ਹੈ, ਮਜ਼ਦੂਰ ਦੋਖੀ ਹੈ, ਹਰ ਇੱਕ ਨਵਾਂ ਜਿਹੜਾ ਹੈਗਾ ਇਹ ਜੂਨ ਟਰਨ ਵਾਲੀ ਸਰਕਾਰ ਕਹੂੰਗਾ ਮੈਂ ਇਹਨਾਂ ਨੂੰ। ਇੱਕ ਫੈਸਲਾ ਕਰਕੇ ਇਹ ਉਸ ਫੈਸਲੇ ਤੇ ਖੜਦੇ ਨਹੀਂ ਹੈ। ਮੁਲਾਜ਼ਮਾਂ ਨੂੰ, ਚਾਹੇ ਮੁਲਾਜ਼ਮ ਜਥੇਬੰਦੀਆਂ ਚਾਹੇ ਪੈਨਸ਼ਨ ਜਥੇਬੰਦੀਆਂ ਹੈ, ਜਿੰਨੇ ਵੀ ਜਥੇਬੰਦੀ ਨੂੰ ਟਾਈਮ ਦੇ ਕੇ ਕਦੇ ਵੀ ਮੀਟਿੰਗ ਨਹੀਂ ਕੀਤੀ। ਜੇ ਮੀਟਿੰਗ ਸੀਐਮ ਨਾਲ ਹੈ ਤਾਂ ਇਹ ਦੋ ਤਿੰਨ ਮੈਂਬਰੀ ਸਬ ਕਮੇਟੀ ਬਣਾਈ ਹੈ। ਕਿਹੜੀ ਸਬ ਕਮੇਟੀ ਬਣਾਈ ਹੈ? ਉਹਨਾਂ ਦਾ ਕੋਈ ਵੀ ਫੈਸਲਾ ਨਾ ਅੱਜ ਤੱਕ ਆਇਆ, ਨਾ ਆਉਣ ਦੀ ਆਸ ਹੈ। ਇੱਕ ਡੰਗ ਟਪਾਉਂਦੇ ਆ, ਇੱਕ ਸਾਲ ਰਹਿ ਗਿਆ ਇਹਨਾਂ ਦਾ, ਸਾਲ ਵੀ ਨਹੀਂ, ਛੇ ਕੁ ਮਹੀਨੇ ਰਹਿ ਗਏ ਇਹਨਾਂ ਦੇ, ਚੋਣ ਜਾਬਤਾ ਲਾਗੂ ਹੋ ਜਾਣਾ। ਜਦੋਂ ਚੋਣ ਜਾਬਤਾ ਲਾਗੂ ਹੋ ਗਿਆ ਉਸ ਦਿਨ ਤੋਂ ਬਾਅਦ 'ਚ ਇਹ ਕੁਛ ਕਰ ਨਹੀਂ ਸਕਦੇ, ਕਿਉਂਕਿ ਜੇ ਕਰੂੰਗੇ ਤਾਂ ਚੋਣ ਕਮਿਸ਼ਨ ਤੋਂ ਪਰਮਿਸ਼ਨ ਲੈਣੀ ਪੈਣੀ। ਜੇ ਪਹਿਲਾਂ ਨਹੀਂ ਕਰ ਸਕੇ ਤਾਂ ਇਨੀ ਬਾਅਦ ਵੀ ਕੁਛ ਨਹੀਂ ਕਰਨਾ। ਨਾ ਹੀ ਇਹਨਾਂ ਕੋਲ ਹੁਣ ਮੁਲਾਜ਼ਮਾਂ ਨੂੰ ਆਸ ਹੈ। ਮੁਲਾਜ਼ਮ ਜਿਹੜੀ ਆਰ ਪਾਰ ਦੀ ਲੜਾਈ ਲੜਨ ਵਾਸਤੇ ਬਿਲਕੁਲ ਤਿਆਰ ਬੈਠੇ ਹੈ।
ਸੋ ਬਿਲਕੁਲ ਪ੍ਰਧਾਨ ਜੀ, ਤੁਸੀਂ ਸੱਤਵੇਂ ਪੇ ਕਮਿਸ਼ਨ ਦੀ ਗੱਲ ਕੀਤੀ ਹੈ। ਇੱਕ ਇੱਕ ਸੋਲਾਂ ਦੇ ਵਿੱਚ ਛੇਵਾਂ ਕਮਿਸ਼ਨ ਔਰ ਦਸ ਸਾਲ ਬਾਅਦ ਸਰਕਾਰ ਪੇ ਕਮਿਸ਼ਨ ਬਿਠਾਲਦੀ ਹੈ, ਇੱਕ ਇੱਕ ਛੱਬੀ ਤੋਂ ਸੱਤਵਾਂ ਪੇ ਕਮਿਸ਼ਨ ਡਿਊ ਹੋ ਚੁੱਕਾ ਹੈ। ਇਹ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ, ਪਰ ਜੇ ਆਪਾਂ ਪਿੱਛੇ ਝਾਤ ਮਾਰੀਏ, ਅਜੇ ਤੱਕ ਮੁਲਾਜ਼ਮਾਂ ਦੇ ਭੱਤੇ ਜਿਹੜੇ ਛੇਵੇਂ ਕਮਿਸ਼ਨ ਦੇ ਉਹ ਸਾਰੇ ਪੈਂਡਿੰਗ ਪਏ ਨੇ, ਚਾਹੇ ਉਹ ਪੇ ਏਰੀਅਰ ਹੋਵੇ, ਚਾਹੇ ਕਿ ਆਪਣਾ ਡੀਏ ਦੀ ਗੱਲ ਹੋਵੇ। ਸੋ ਜੇ ਆਪਾਂ ਗੱਲ ਕਰੀਏ, ਤੁਸੀਂ ਇੱਕ ਵਿੱਚ ਗੱਲ ਕੀਤੀ ਹੈ, ਮੈਂ ਤੁਹਾਡੇ ਨਾਲ ਅਲੱਗ ਵੀ ਉਹ ਕਰੂੰਗਾ। ਵਿਚਾਰੇ ਟੀਚਰ ਜਿਹੜੇ ਆਪਣਾ ਆਊਟਸੋਰਸਿੰਗ ਸੀਗੇ ਜਾਂ ਜਿਹੜੇ ਭੱਠਿਆਂ ਤੇ ਪੜ੍ਹਾਉਂਦੇ ਸੀਗੇ ਇੱਕ ਹਜ਼ਾਰ ਵਾਲੇ, ਜਾਂ ਜਿਹੜੇ ਈ ਜੀ ਐਸ ਵਲੰਟੀਅਰ ਸੀਗੇ, ਜਾਂ ਐਸ ਐਸ ਏ ਦੇ ਅਧੀਨ ਛੇ ਤਰ੍ਹਾਂ ਦੇ ਜਿਹੜੇ ਵਲੰਟੀਅਰ ਸੀਗੇ, ਜਿਨ੍ਹਾਂ ਨੂੰ ਪਹਿਲਾਂ ਇੱਕ ਇੱਕ ਹਜ਼ਾਰ, ਫਿਰ ਪੰਜ ਪੰਜ, ਛੇ ਛੇ ਹਜ਼ਾਰ ਮਿਲਦਾ ਰਿਹਾ। ਹੁਣ ਇਹਨਾਂ ਨੇ ਆਉਂਦੇ ਸਾਰ ਉਹਨਾਂ ਦਾ ਸਿਰਫ ਮਾਣ ਭੱਤਾ ਹੀ ਵਧਾਇਆ, ਉਹਨਾਂ ਦੇ ਜਿਹੜੇ ਪੋਸਟਰਿੰਗ ਕੀਤੀ ਆ, ਜੋ ਉਹਨਾਂ ਦੇ ਬੋਰਡ ਲਾਏ ਆ, ਉਹਦੇ ਤੋਂ ਸ਼ਾਇਦ ਉਹਨਾਂ ਦੀ ਜਿਹੜੀ ਤਨਖਾਹ ਅਠਾਰਾਂ ਹਜ਼ਾਰ ਹੋਈ ਹੈ, ਉਹਦੇ ਨਾਲੋਂ ਮੇਰੇ ਖਿਆਲ ਮੈਂ ਛੇ ਗੁਣਾ ਇਹਨਾਂ ਨੇ ਪੋਸਟਰਿੰਗ ਤੇ ਖਰਚਾ ਕਰਤਾ ਹੋਣਾ। ਉਹਨਾਂ ਨੂੰ ਨਾ ਹੀ ਕੋਈ ਸੀ ਐਸ ਆਰ ਦੇ ਰੂਲ ਉਹਨਾਂ ਤੇ ਲਾਗੂ ਨੇ, ਨਾ ਹੀ ਉਹਨਾਂ ਨੂੰ ਕੋਈ ਸਾਲ ਬਾਅਦ ਇੰਕਰੀਮੈਂਟ ਲਾਗੂ ਨੇ। ਮੇਰੇ ਖਿਆਲ 'ਚ ਜੇ ਆਪਾਂ ਮਾੜਾ ਜਿਹਾ ਪਿੱਛੇ ਝਾਤ ਮਾਰੀਏ, ਇਹਦੇ ਨਾਲ ਤਾਂ ਸ਼ਾਇਦ ਆਂਗਣਵਾੜੀ ਵਰਕਰ ਜਾਂ ਜਿਹੜੇ ਹੈਲਥ ਵਰਕਰ ਆ ਉਹ ਅੱਛੇ ਨੇ, ਜਿਨ੍ਹਾਂ ਦੀ ਉਹ ਆਪਣਾ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਪਿਛਲੀ ਵਾਰ ਸੀ ਐਮ ਤਿੰਨ ਮਹੀਨੇ ਵਾਸਤੇ ਬਣੇ ਸੀਗੇ, ਉਹ ਇਹਨਾਂ ਦੀ ਪੰਜ ਪੰਜ ਸੱਤ ਸੌ ਹਜ਼ਾਰ ਹਜ਼ਾਰ ਰੁਪਈਆ ਹਰੇਕ ਸਾਲ ਵਾਧਾ ਕਰ ਗਏ, ਪਰ ਇਹਨਾਂ ਦੀ ਤਨਖਾਹ ਦੇ ਵਿੱਚ ਮੇਰੇ ਖਿਆਲ 'ਚ ਪ੍ਰਧਾਨ ਜੀ ਕੋਈ ਵਾਧਾ ਨਹੀਂ ਹੋ ਰਿਹਾ। ਇਹਦੇ ਬਾਰੇ ਵੀ ਤੁਹਾਡਾ ਕੀ ਵਿਚਾਰ ਹੈ?
ਲਖਵੀਰ ਸਿੰਘ ਜੀ, ਅਸੀਂ ਡਾਈਟ 'ਚ ਰਹੇ ਹਾਂ। ਇਹ ਜਿਹੜੇ ਈ ਜੀ ਐਸ ਏ ਆਈ ਈ ਤੇ ਇਹਨਾਂ ਭੱਠਿਆਂ ਤੇ ਕੰਮ ਕੀਤਾ, ਇਹਨਾਂ ਨੂੰ ਸਰਕਾਰ ਨੇ ਇੱਕ ਹਜ਼ਾਰ ਰੁਪਏ ਤੇ ਪਹਿਲਾਂ ਰੱਖੇ ਹੋਏ ਸੀ, ਇਹਨਾਂ ਨੂੰ ਈ ਟੀ ਟੀ ਦੀ ਟ੍ਰੇਨਿੰਗ ਦੇ ਕੇ ਫਿਰ ਦੁਬਾਰਾ ਇਹਨਾਂ ਨੂੰ ਪੁਆਇੰਟ ਕੀਤਾ ਛੇ ਹਜ਼ਾਰ ਤੇ। ਛੇ ਹਜ਼ਾਰ ਇਹਨਾਂ ਦੀ ਜਿਹਦੀ ਦਸ ਸਾਲ ਦੀ ਸਰਵਿਸ ਹੋ ਜਾਂਦੀ ਸੀ, ਉਹਨੂੰ ਛੇ ਤੋਂ ਬਾਅਦ ਉਸ ਬੰਦੇ ਨੂੰ ਇੰਨੀ ਰੈਗੂਲਰ ਕੀਤਾ ਹੈ। ਰੈਗੂਲਰ ਕੀਤਾ ਹੈ, ਪਰ ਰੈਗੂਲਰ ਵਾਲੀਆਂ ਸਹੂਲਤਾਂ ਕੋਈ ਨਹੀਂ ਹੈ ਇਹਨਾਂ ਨੂੰ। ਇਹਨਾਂ ਨੂੰ ਛੇ ਹਜ਼ਾਰ ਤੋਂ ਅਠਾਰਾਂ ਹਜ਼ਾਰ ਰੁਪਏ ਕੀਤਾ। ਜਿੰਨੇ ਸਟਾਫ ਪਾਏ ਮੁਲਾਜ਼ਮਾਂ ਨੂੰ ਗੱਫੇ ਗੱਫੇ ਕਿਹੜੇ ਹੈ? ਅਠਾਰਾਂ ਹਜ਼ਾਰ ਰੁਪਏ ਜਿਹੜਾ ਹੈਗਾ ਉਹ ਗੱਫਿਆਂ 'ਚ ਹੈ। ਇਹਨਾਂ ਨੂੰ ਸਰਕਾਰੀ ਸਹੂਲਤ ਕੋਈ ਨਹੀਂ ਮਿਲਦੀ ਹੈ। ਛੁੱਟੀਆਂ ਜਿਹੜੀਆਂ ਉਹੀ ਦਸ ਮਿਲਦੀਆਂ ਸੀ, ਸਾਨੂੰ ਮਿਲਦੀਆਂ ਸੀ, ਉਹੀ ਦਸ ਇਹਨਾਂ ਨੂੰ ਮਿਲਦੀਆਂ। ਬਾਕੀ ਕੋਈ ਬਹੁਤ ਬੈਨੀਫਿਟ ਇਹਨਾਂ ਨੂੰ ਹੈ ਨਹੀਂ, ਇਨਕਰੀਮੈਂਟ ਇਹਨਾਂ ਨੂੰ ਨਹੀਂ ਮਿਲਦੀ ਹੈ ਕੋਈ। ਅੱਗੇ ਇਹ ਹੁੰਦੀ ਸੀ, ਸਰਕਾਰ ਪਿਛਲੇ ਨੇ ਕੀਤਾ ਸੀ ਵੀ ਜਿਹੜਾ ਤਿੰਨ ਸਾਲ ਬੇਸਿਕ ਪੇ ਤੇ ਕੰਮ ਕਰੂਗਾ ਜਾਂ ਦੋ ਸਾਲ ਬੇਸਿਕ ਪੇ ਤੇ ਕੰਮ ਕਰੂਗਾ, ਉਹ ਫੁੱਲ ਗ੍ਰੇਡ 'ਚ ਆਏ ਹੈ।
ਔਰ ਇਹਨਾਂ ਨੇ ਉਹ ਚੀਜ਼ ਤੇ ਵੀ ਬੇਲ ਲਾ ਕੇ ਨਾ ਉਹਨਾਂ ਨੂੰ ਫੁੱਲ ਗ੍ਰੇਡ ਦਿੱਤਾ ਤੇ ਨਾ ਹੀ ਉਹਨਾਂ ਨੂੰ, ਨਾ ਉਹ ਥੱਲੇ ਜੋਗੇ ਹੈ, ਨਾ ਹੀ ਉਹ ਉੱਪਰ ਜੋਗੇ ਹੈ। ਉਹਦਾ ਇੱਕ ਅਠਾਰਾਂ ਹਜ਼ਾਰ ਤੇ ਬੈਠੇ ਹੈ ਕੁਛ ਬੰਦੇ। ਨਹੀਂ, ਮੈਂ ਕਹਿੰਦਾ ਕ੍ਰਿਸ਼ਨ ਕੁਮਾਰ ਸੈਕਟਰੀ ਐਜੂਕੇਸ਼ਨ ਰਿਹਾ, ਸਰਵ ਸਿੱਖਿਆ ਅਭਿਆਨ ਚ ਰਿਹਾ, ਉਹਨੇ ਤਾਂ ਮਾਸਟਰ ਦੀਆਂ ਕੈਟਾਗਰੀਆਂ ਹੀ ਜਿਹੜੀਆਂ ਹੈਗੀਆਂ ਉਹਨਾਂ ਦੇ ਨਾਂ ਹੀ ਬਦਲਤੇ।
ਬਿਲਕੁਲ। ਜੀ।
ਅੱਗੇ ਦੋ ਹੁੰਦੇ ਸੀ, ਜੇਬੀਟੀ ਹੁੰਦੇ ਤੇ ਸੀ ਐਂਡ ਬੀ ਵਾਲੇ ਹੁੰਦੇ ਤੇ ਜਾਂ ਬੀਐਡ ਵਾਲੇ ਹੁੰਦੇ ਤੇ।
ਬਿਲਕੁਲ।
ਕੋਈ ਇਹਨਾਂ ਦੀਆਂ ਜਿਹੜੀਆਂ ਕੈਟਾਗਰੀਆਂ, ਮੈਨੂੰ ਜਿੰਨੇ ਕੁ ਅਸੀਂ ਐਜੂਕੇਸ਼ਨ 'ਚ ਕੰਮ ਕੀਤਾ ਹੈ, ਚਾਲੀ ਸਾਲ ਨੌਕਰੀ ਕੀਤੀ ਹੈ, ਅਲੱਗ ਅਲੱਗ ਅਹੁਦਿਆਂ ਤੇ ਵੀ ਰਹੇ ਹੈ, ਡੀਓ ਦਫ਼ਤਰ ਵੀ ਰਹੇ ਹੈ, ਪਰ ਚੁਹੱਤਰ ਦੇ ਲਾਗੇ ਪਾਸੇ ਮਾਸਟਰਾਂ ਦੇ ਕੈਟਾਗਰੀਆਂ ਬਣਾਤੀਆਂ। ਇਹ ਨਹੀਂ ਪਤਾ ਲੱਗਦਾ ਵੀ ਇਹ ਜਥੇਬੰਦੀ ਕਿਹੜੀ ਹੈ, ਕਿਉਂਕਿ ਜਥੇਬੰਦੀ ਨੂੰ ਕਮਜ਼ੋਰ ਕਰਨ ਵਾਸਤੇ ਗਵਰਨਮੈਂਟ ਟੀਚਰ ਯੂਨੀਅਨ ਜਿਹਦੀ ਤਕੜੀ ਜਥੇਬੰਦੀ ਹੁੰਦੀ ਸੀ, ਉਹਦੇ ਨਾਲ ਤਕੜੀ ਜਥੇਬੰਦੀ ਹੁਣ ਪੰਜਾਬ ਸਟੇਟ ਮਟੀਰੀਅਲ ਸਰਵਿਸ ਯੂਨੀਅਨ ਹੈ। ਜਦੋਂ ਸਰਕਾਰ ਡਰਦੀ, ਅਸੀਂ ਸੰਘਰਸ਼ 'ਚ ਰਹੇ ਹਾਂ, ਗਿਆਰਾਂ ਬਾਰਾਂ ਦੇ ਲਾਗੇ ਪਾਸੇ ਜੋ ਕਲਰਕ ਨੂੰ ਗ੍ਰੇਡ ਮਿਲਿਆ, ਅਸੀਂ ਕਹਿੰਦੇ ਤੇ ਬਈ ਮੈਂ ਖੁਦ ਉਦੋਂ ਰੋਪੜ ਜ਼ਿਲ੍ਹੇ ਦਾ ਵੀ ਪ੍ਰਧਾਨ ਸੀ, ਪੰਜਾਬ 'ਚ ਵੀ ਮੇਰੇ ਕੋਲ ਅਹੁਦਾ ਸੀ। ਹਰ ਮੀਟਿੰਗਾਂ ਅਸੀਂ ਬਾਦਲ ਨਾਲ ਅਟੈਂਡ ਕੀਤੀਆਂ, ਚਾਹੇ ਜਥੇਬੰਦੀਆਂ, ਜੋ ਗ੍ਰੇਡ ਉਦੋਂ ਮਿਲੇ ਹੈ, ਉਹ ਤੋਂ ਬਾਅਦ ਚ ਗ੍ਰੇਡ ਜਿਹੜਾ ਕੋਈ ਗ੍ਰੇਡ ਦਾ ਨਾਂ ਨਹੀਂ ਹੈ। ਕਲਰਕ ਨੂੰ ਜਿਹੜਾ ਉਨਾਹਠ ਸੌ ਦਸ ਗ੍ਰੇਡ ਸੀ, ਪਰ ਉਹ ਸੀ ਦਸ ਤਿੰਨ ਸੌ ਚੌਂਤੀ ਲੈ ਕੇ ਦਿੱਤਾ, ਜਿਹਦੇ 'ਚ ਆਪਣਾ ਸਾਡੀ ਗ੍ਰੇਡ ਪੇ ਵੀ ਜਿਹੜੀ ਹੈਗੀ ਉਹ ਬਤਾਲੀ ਸੌ ਸੀ, ਫਿਰ ਛੱਤੀ ਸੌ ਕਲਰਕ ਨੂੰ ਵੀ ਦਿੱਤਾ। ਉਦੋਂ ਮੈਨੂੰ ਯਾਦ ਆ, ਮੈਂ ਉਸ ਮੀਟਿੰਗ ਸੀ ਬਾਦਲ ਦੀ ਚ ਵੀ ਚੀਫ ਸੈਕਟਰੀ ਕਹਿੰਦਾ ਮੈਂ ਆਤਮ ਹੱਤਿਆ ਕਰ ਲੂੰਗਾ ਜੇ ਕਲਰਕ ਨੂੰ ਦਸ ਤਿੰਨ ਸੌ ਦੇ ਦਿੱਤਾ। ਸਾਡੀ ਇੱਕੋ ਗੱਲ ਸੀ, ਸਾਡੇ ਰਮਨ ਕੁਮਾਰ ਸ਼ਰਮਾ ਸਾਡੇ ਰਿਟਾਇਰੀ ਸਾਥੀ ਜਨਰਲ ਸਕੱਤਰ ਤੇ, ਉਹਨਾਂ ਬਾਦਲ ਸਾਹਿਬ ਨੂੰ ਇੱਕ ਗੱਲ ਕਹੀ ਵੀ ਬਾਦਲ ਸਾਹਿਬ ਸਾਨੂੰ ਨਾ ਦਿਓ ਕੁਛ ਵੀ, ਅਸੀਂ ਨਹੀਂ ਲੈਣਾ ਕਲਰਕ ਦਾ ਗ੍ਰੇਡ ਦਸ ਤਿੰਨ ਸੌ। ਫਿਰ ਜਿਹੜਾ ਇਹ ਚੀਫ ਸੈਕਟਰੀ ਸਾਹਿਬ ਬੋਲਦੇ ਨਾ ਵੀ ਜਿਹੜਾ ਆਈਏਐਸ ਲੋਬੀ ਹੈ, ਜੋ ਇਹਨਾਂ ਨੂੰ ਮਿਲਦਾ ਇਹਨਾਂ ਦਾ ਵਾਪਸ ਲੈ ਲਓ, ਸਾਨੂੰ ਨਹੀਂ ਲੋੜ ਹੈਗੀ ਹੈ। ਫਿਰ ਉਹ ਕਹਿਣ ਲੱਗੇ ਨਹੀਂ ਜੀ ਸਾਡੀ ਤਾਂ ਆਬਾਦੀ ਘੱਟ ਹੈ। ਬਈ ਬਾਦਲ ਸਾਹਿਬ ਨਾਲ ਗੱਲ ਵੀ ਜੇ ਤੁਹਾਡੀ ਗਿਣਤੀ ਘੱਟ ਹੈ, ਤੁਸੀਂ ਬਹੁਤ ਘੱਟ ਆਈਏਐਸ ਕੈਡਰ ਦੇ, ਤਾਂ ਤੁਸੀਂ ਸਹੂਲਤਾਂ ਵੀ ਸਾਰੀਆਂ ਲੈਂਦੇ ਆ, ਤੁਸੀਂ ਪੰਜਾਬ ਲੁੱਟ ਕੇ ਖਾ ਲਿਆ।
ਜੀ ਬਿਲਕੁਲ। ਬਿਲਕੁਲ।
ਇਹ ਗੱਲ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਮੀਟਿੰਗ 'ਚ ਹੈ, ਉਦੋਂ ਸਾਨੂੰ ਜਿਹੜਾ ਹੈ ਗ੍ਰੇਡ ਅਸੀਂ ਕਲਰਕ ਵਾਸਤੇ ਦਸ ਤਿੰਨ ਸੌ ਲੈ ਕੇ ਦਿੱਤਾ। ਇਹ ਸਾਡੀ ਬਹੁਤ ਵੱਡੀ ਜਥੇਬੰਦੀ ਦੀ ਪ੍ਰਾਪਤੀ ਸੀ।
ਸੋ ਪ੍ਰਧਾਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਕਹਿਣ ਦਾ ਮਤਲਬ, ਤੁਹਾਡੇ ਕਹਿਣ ਮੁਤਾਬਕ ਵੀ ਮੁਲਾਜ਼ਮਾਂ ਨੂੰ ਗੱਫੇ ਨਹੀਂ, ਇਸ ਸਰਕਾਰ ਦੇ ਵਿੱਚ ਮੁਲਾਜ਼ਮਾਂ ਨੂੰ ਧੱਫੇ ਮਿਲੇ ਨੇ।
ਧੱਕੇ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਤੁਹਾਡੇ ਨਾਲ ਜਲਦੀ ਮੀਟਿੰਗ ਕਰਾਂਗੇ। ਧੰਨਵਾਦ।